ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਆਪਣਾ ਬਲੌਗ ਸ਼ੁਰੂ ਕਰਦੇ ਆ। ਸਾਡੇ ਪਿੰਡ ਦੇ ਵਿੱਚ ਕੀ ਕੀ ਸੁਵਿਧਾਵਾਂ ਵਾ। ਸਭ ਤੋਂ ਵੱਡੀ ਸੁਵਿਧਾ ਵਾ ਵੀ ਵੇਰਕਾ ਡੇਅਰੀ, ਜਿਹਦੇ ਵਿੱਚ। ਹੋਰ ਬਾਪੂ ਜੀ, ਸਤਿ ਸ੍ਰੀ ਅਕਾਲ। ਹਾਂ, ਇਹ ਚ ਕੀ ਪਾਉਣਾ ਆ ਤੂੰ? ਕਾਹਦਾ ਕਾਹਦਾ? ਪਹਿਲਾਂ ਫਰਿੱਜ ਵੀ ਲੱਗੀ ਹੈ ਨਾ। ਇਹਦਾ ਸਾਨੂੰ ਇਹ ਸੁੱਖ ਵਾ ਵੀ ਉਗਰਾਹੀ ਕਰਕੇ ਦੁੱਧ ਇੱਥੇ ਜਮ੍ਹਾਂ ਕਰੀ ਜਾਈਦਾ ਨਾਲੇ, ਤੇ ਜਦੋਂ ਕਿਤੇ ਕਿਸੇ ਦੇ ਪ੍ਰੋਗਰਾਮ ਹੋਵੇ, ਇੱਥੋਂ ਦੁੱਧ ਕਢਾ ਕੇ ਤੇ ਵਰਤ ਲਈਦਾ ਵਾ। ਗੁਰਦੁਆਰਾ ਸਾਹਿਬ ਦੇ ਨਾਂ ਦਾ ਖਾਤਾ ਲੱਗਾ ਵਾ, ਜਿਸ ਤਰ੍ਹਾਂ ਵੀ ਸਾਰਿਆਂ ਨੇ ਦਸਵੰਧ ਆਪਦਾ ਦਈ ਜਾਣਾ, ਇੱਥੇ ਇਕੱਠਾ ਕਰੀ ਜਾਣਾ। ਤੇ ਇਹ ਜਿਹੜਾ ਦੁੱਧ ਵਾ, ਫਿਰ ਜਿੱਥੇ ਵੀ ਸਾਂਝੇ ਕੰਮ 'ਚ, ਹੋਰ ਚਾਚਾ ਜੀ, ਕੋਈ ਬੰਨ੍ਹ ਬੰਨ੍ਹਣੇ ਜਾਂ ਕੁਛ ਵੀ ਆ, ਉੱਥੇ ਵਰਤੋਂ 'ਚ ਆ ਜਾਂਦਾ ਵਾ। ਉੱਦਾਂ ਬਣਾਉਣ ਡਿਆ ਚਾਚਾ।
ਇੱਕ ਡੇਅਰੀ ਹੋਰ ਚਾਹੀਦੀ ਆਪਣੇ ਪਿੰਡ ਵਿੱਚ, ਦੁੱਧ ਜ਼ਿਆਦਾ ਵਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਪਿੰਡ ਬੂਲੇ ਹਸੈਨਪੁਰ ਉੱਥੇ ਪਹੁੰਚੇ ਆ। ਇਹ ਆਪਣਾ ਛੋਟਾ ਜਿਹਾ ਬੱਚਾ ਵਾ, ਜਿਹਨੂੰ ਬਹੁਤ ਵੱਡੀ ਬਿਮਾਰੀ ਨੇ ਘੇਰਿਆ ਹੋਇਆ ਵਾ ਤੇ ਇਲਾਜ ਵੀ ਬਹੁਤ ਮਹਿੰਗੇ ਆ। ਤੇ ਅੱਜ ਕੱਲ੍ਹ ਆਮ ਹੀ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ ਵੀ ਲੋਕ ਫਰਾਡ ਵੀਡੀਓ ਵੀ ਪਾਉਂਦੇ ਆ, ਪਰ ਨਹੀਂ, ਇੱਥੇ ਆਣ ਕੇ ਅਸੀਂ ਸੱਚਾਈ ਵੀ ਵੇਖੀ ਆ। ਤੇ ਇਹ ਵੀਰ ਆਪਣਾ ਜਿਹੜਾ ਸੀ ਪਹਿਲਾਂ ਖਰਾਦ ਦਾ ਕੰਮ ਕਰਦਾ ਹੁੰਦਾ ਸੀ, ਤੇ ਖਰਾਦ ਦੇ ਕੰਮ ਤੋਂ ਤੁਹਾਨੂੰ ਵੀ ਪਤਾ ਵੀ ਅੱਜ ਕੱਲ੍ਹ ਇਲਾਜ ਬਹੁਤ ਜ਼ਿਆਦਾ ਮਹਿੰਗੇ ਆ। ਵੀਰ ਨੇ ਜਿੱਥੋਂ ਤੱਕ ਵੀ ਹੋਵੇ ਅਪਰੋਚ ਕਰਕੇ ਬੱਚੇ ਦਾ ਬਹੁਤ ਆਪਦੇ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਤੁਹਾਨੂੰ ਪਤਾ ਵੀ ਇੱਕ ਤੇ ਇਹਨਾਂ ਤੋਂ ਜ਼ਮੀਨ ਜਾਇਦਾਦ ਨਹੀਂ ਹੈਗੀ, ਤੇ ਸਿਰਫ ਖਰਾਦ ਦੇ ਕੰਮ ਦੇ ਨਾਲ ਹੀ ਜੋ ਆਪਾਂ ਐਡਾ ਵੱਡਾ ਇਲਾਜ ਨਹੀਂ ਕਰਾ ਸਕਦੇ। ਹੁਣ ਡਾਕਟਰਾਂ ਨੇ ਇਹਨੂੰ ਇਲਾਜ ਵਾਸਤੇ 35 ਤੋਂ 40 ਲੱਖ ਰੁਪਈਆ ਖਰਚਾ ਆਖਿਆ ਵਾ, ਤੇ ਇੰਨਾ ਖਰਚਾ ਤੁਹਾਨੂੰ ਵੀ ਪਤਾ ਵੀ ਜੇ ਜ਼ਿਮੀਂਦਾਰ ਵੱਡਾ ਵੀ ਹੋਵੇ ਤੇ ਉਹਦੇ ਵਾਸਤੇ ਵੀ ਕਰਨਾ ਬਹੁਤ ਔਖਾ ਵਾ। ਤੇ ਇਹ ਤੇ ਵੀਰ ਚਲੋ ਮਿਹਨਤੀ ਆ, ਖਰਾਦ ਦਾ ਕੰਮ ਕਰਦਾ ਤੇ ਨਹੀਂ ਇਕੱਠੇ ਹੋਏ। ਜਿੰਨੇ ਵੀ ਵੀਰ ਇਹ ਵੀਡੀਓ ਵੇਖਣ ਡਏ, ਆਪਣੇ ਚੈਨਲਾਂ ਨਾਲ ਜੁੜੇ ਆ, ਸਾਰੇ ਮੇਰੇ ਵੀਰ ਵੱਧ ਤੋਂ ਵੱਧ ਸਪੋਰਟ ਕਰੋ ਤੇ ਛੋਟਾ ਛੋਟਾ ਰੁਪਈਆ ਰੁਪਈਆ ਵੀ ਜੇ ਆਪਾਂ ਇਕੱਠਾ ਕਰਕੇ ਵੀਰ ਨੂੰ ਦਈਏ ਤੇ ਇਹਦੇ ਬੱਚੇ ਦਾ ਇਲਾਜ ਹੋ ਸਕੇ। ਤੇ ਤੁਹਾਡੀ ਵੀਰ ਨਾਲ ਗੱਲ ਕਰਾਉਂਦੇ ਆ, ਕਿਹੜਾ ਇਲਾਜ ਆ ਤੇ ਕਿੰਨੇ ਪੈਸੇ ਆ। ਵੀਰ ਜੀ, ਦੱਸੋ ਤੁਸੀਂ ਸਾਰਿਆਂ ਨੂੰ।
ਵੀਰ ਜੀ, ਇਹਦਾ ਮਤਲਬ ਬਲੱਡ ਕੈਂਸਰ ਹੈ ਇਹਨੂੰ। ਇਹਨੂੰ 35 40 ਲੱਖ ਰੁਪਏ ਕਿਹਾ ਹੈ, ਜਿਹੜਾ ਮੈਂ 4 ਸਾਲ ਇਲਾਜ ਕਰਾ ਬੈਠਾ। ਮੰਨ ਲਾ ਉਹਨਾਂ ਨੇ ਪਹਿਲੋਂ ਕਿਹਾ ਵੀ ਮਹਿੰਗਾ ਇਲਾਜ ਚੱਲੂ ਇਹਦਾ।
ਹਾਂਜੀ ਹਾਂਜੀ।
ਜਾਂ 17 ਲੱਖ ਟੀਕੇ ਲੱਗਣੇ ਇਹਨੂੰ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹਨੂੰ ਐਡਮਿਟ ਰੱਖਣਾ ਪ੍ਰਾਈਵੇਟ ਰੂਮ 'ਚ।
ਠੀਕ ਹੈ ਜੀ।
ਪ੍ਰਾਈਵੇਟ ਸਾਰਾ ਪੀਜੀਆਈ ਚੱਲਣਾ।
ਠੀਕ ਹੈ ਜੀ।
ਜਿਹਦਾ ਖਰਚਾ ਮੰਨ ਲਾ 35 40 ਲੱਖ ਰੁਪਏ ਲੱਗ ਸਕਦਾ।
ਠੀਕ ਹੈ।
ਜਿਹੜਾ ਮੈਂ ਪਹਿਲੋਂ ਕਰਾ ਸਕਦਾ, 10, 12, 15 ਲੱਖ ਰੁਪਏ ਲੱਗ ਗਿਆ ਮੇਰੇ ਤੋਂ।
ਠੀਕ ਹੈ ਜੀ।
ਬਹੁਤ ਪੈਸਾ ਲੱਗ ਗਿਆ।
ਇਹ ਇਲਾਜ ਦੇ ਵਿੱਚ ਆਪਾਂ ਨੂੰ ਕੀ ਬਦਲਣਾ ਡਾਕਟਰਾਂ ਨੇ ਆਖਿਆ ਜੀ?
ਇਹਦਾ ਬੋਰੋਮੇਰ।
ਬੋਰੋਮੈਨ।
ਹਾਂ,
ਇਹ ਜਿਹੜਾ ਮਤਲਬ ਇਹ ਕਈਆਂ ਵੀਰਾਂ ਨੂੰ ਸਮਝ ਨਹੀਂ ਲੱਗਣੀ, ਇਹ ਇੱਕ ਉਹ ਚੀਜ਼ ਆ ਜਿਹੜੀ ਆਪਣੇ ਸਰੀਰ ਦੇ ਵਿੱਚ ਸੈੱਲ ਬਣਾਉਂਦੀ ਆ ਨਵੇਂ, ਤੇ ਉਹ ਜਿਹੜਾ ਇਹਦਾ ਕਮਜ਼ੋਰ ਹੋ ਗਿਆ, ਬਿਮਾਰੀ ਨਾਲ ਲੜਨ ਵਾਲੇ ਜਿਹੜੇ ਸੈੱਲ ਆ ਉਹ ਖਤਮ ਨਹੀਂ ਕਰ ਸਕਦਾ। ਉਹਦੇ ਵਾਸਤੇ ਉਹਨੂੰ ਪਹਿਲਾਂ ਸਾਰੇ ਸੈੱਲ ਖਤਮ ਕਰਕੇ ਤੇ ਨਵੇਂ ਸੈੱਲ ਬਣਾਉਣੇ ਆ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਆਪਾਂ ਦਸਵੰਧ ਕੱਢ ਕੇ ਤੇ ਵੀਰ ਦੀ ਹੈਲਪ ਕਰੀਏ ਜਿੰਨੀ ਵੀ ਹੋ ਸਕੇ। ਕੋਈ ਰੁਪਈਆ ਰੁਪਈਆ, ਕੋਈ 10 ਪਾ ਸਕਦਾ, ਕਿੰਨੇ ਮਰਜ਼ੀ ਪਾ ਸਕਦਾ। ਆਪਾਂ ਵੀਰ ਦਾ ਨੰਬਰ ਵੀਰ ਬੋਲ ਦਿੰਦਾ ਵਾ, ਨਾਲ ਨੰਬਰ ਮੈਂਸ਼ਨ ਵੀ ਕਰ ਦਿੰਦੇ ਆ। ਇਹਦੇ ਵਿੱਚ ਕੋਈ ਫਰਾਡ ਵਾਲੀ ਗੱਲ ਨਹੀਂ ਆ। ਅਸੀਂ ਆਣ ਕੇ ਵੇਖਿਆ, ਜਿਹੜੇ ਵੀਰ ਨੂੰ ਲੱਗਦਾ ਉਹ ਇੱਥੇ ਆਣ ਕੇ ਵੀ ਆਪਣਾ ਵੇਖ ਸਕਦਾ ਤੇ ਵੀਰ ਨੂੰ ਮਿਲ ਕੇ ਵੀ ਜਿੰਨੀ ਵੀ ਸੇਵਾ ਹੋ ਸਕਦਾ ਉਹ ਦੇ ਸਕੇ। ਤੇ ਵੀਰ ਜੀ, ਨੰਬਰ ਬੋਲ ਦਿਓ ਆਪਦਾ।
9464175571। ਵੀਰ ਜੀ, ਵੇਖਣ ਨੂੰ ਚੰਗਾ ਭਲਾ ਲੱਗਾ ਹੈ, ਬਾਕੀ ਇਹਦੇ ਸੈੱਲ ਘੱਟ ਜਾਂਦੇ ਆ।
ਤੇ ਵੀਰ ਜੀ, ਇਦਾਂ ਨਾ ਕੋਈ ਵੀ ਬੰਦਾ ਆਪਦੇ ਬੱਚੇ ਦੇ ਇਹੋ ਜਿਹੀਆਂ ਵੀਡੀਓ ਪਾ ਕੇ ਕੋਈ ਵੀ ਇਦਾਂ ਫਰਾਡ ਨਹੀਂ ਕਰ ਸਕਦਾ, ਕਿਉਂਕਿ ਕਿਹਦਾ ਜੀ ਕਰਦਾ ਵਾ ਵੀ ਮੇਰਾ ਜਿਹੜਾ ਇੱਕ ਇੱਕ ਬੱਚਾ ਵਾ ਤੇ ਉਹ ਇਦਾਂ ਬਿਮਾਰੀ ਨਾਲ ਜੂਝੇ। ਇਸ ਕਰਕੇ ਮੇਰੇ ਵੀਰ ਵੱਧ ਤੋਂ ਵੱਧ ਹੈਲਪ ਕਰੀਏ ਤੇ ਜਿੰਨਾ ਵੀ ਹੋ ਸਕੇ ਵੀਰ ਦਾ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਣਾ ਸ਼ੈੱਡ ਦਾ ਕੰਮ ਹੋ ਜਾਣਾ ਸਮਾਪਤ। ਤੇ ਉਹ ਜਿੰਦੇ ਨੇ ਉਹਨਾਂ ਨੂੰ ਲੈ ਜਾਓ, ਚੱਲੀਏ ਯਾਰ। ਹੁਣ ਅੱਜ ਆਪਾਂ ਫੇਰ ਸੁਲਤਾਨਪੁਰ ਲੋਧੀ ਕੋਈ ਕੰਮ ਹੀ ਨਿੱਕਾ ਜਿਹਾ, ਉਧਰ ਚੱਲ ਕੇ ਤੇ ਹਲਾਂ ਦਾ ਜੋੜਾ ਇੱਕ ਲੈਣਾ ਹੈ 17 ਦਾ। ਜੇ ਕਿਸੇ ਵੀਰ ਕੋ ਵਧੀਆ ਬੰਦੇ ਹੋਣ, ਚੰਗੇ ਹਲ ਚੱਲਦੇ ਹੋਣ ਤੇ ਉਹਨਾਂ ਦਾ ਫੋਨ ਨੰਬਰ ਸੈਂਡ ਕਰਿਓ। ਆਪਾਂ 17 ਹਲਾਂ ਦਾ ਜੋੜਾ ਟਾਇਰਾਂ ਵਾਲਾ ਲੈਣਾ ਵਾ। ਵਧੀਆ ਆ ਤੇ ਫਿਰ ਆਪਾਂ ਉਹਦੇ ਕੋਲ ਮੰਗਾ ਲਾਂਗੇ। ਇਹ ਸਰੋਂ ਦਾ ਆਪਾਂ ਖਲ ਇੱਥੋਂ ਵੀਰ ਤੋਂ ਪਿਹਾਈ ਦੀ ਹੈ, ਸਰੋਂ ਦੀ ਖਲ, ਕਿਉਂਕਿ ਜੇ ਆਪਣਾ ਘਰ ਦਾ ਹੀ ਸਾਰਾ ਤੇਲ ਆ। ਉਹਨੇ ਸੰਧੂ ਸੰਧੂ ਲਿਖਿਆ ਤੇ ਸਰੋਂ ਇਹਦੇ ਵਿੱਚ ਦੀ ਪੀਹ ਕੇ ਖਲ ਜਿਹੜੀ ਡੰਗਰਾਂ ਦੇ ਕੰਮ ਆ ਜਾਂਦੀ, ਤੇਲ ਚਲੋ ਤੜਕੇ ਤੁੜਕੇ ਦੇ ਕੰਮ ਆ। ਤੇ ਨਿਬੇੜ ਕੇ ਕੰਮ ਆ ਸਰੋਂ, ਕਿਉਂਕਿ ਤੜਕਾ ਜਿਹੜੇ ਆਪਾਂ ਰਿਫਾਈਂਡ ਰਫੂੰਡ ਆਇਲ ਵਰਤਦੇ ਆ, ਉਹਨਾਂ ਨੂੰ ਇੱਕ ਬਹੁਤ ਵਧੀਆ ਚੀਜ਼ ਵਾ। ਤੇ ਦੋ ਹਲ ਟੁੱਟ ਗਏ ਟਰੈਕਟਰ ਦੇ, ਇਹ ਹਲਾਂ ਦਾ ਕਰਨਾ ਕੰਮ।
ਹੁਣ ਅੱਜ ਫੇਰ ਮਹਿੰਦਰਾ ਏਜੰਸੀ ਆਪਣੇ ਵੀਰਾਂ ਨੂੰ ਟਰੈਕਟਰ ਦਵਾਉਣ ਲੱਗੇ ਆ। ਤੇ ਆਹ ਟਰੈਕਟਰ ਕਈ ਵੀਰ ਪੁੱਛਦੇ ਰਹਿੰਦੇ ਪੁਰਾਣੇ ਕਿਹੜੇ ਕਿਹੜੇ ਟਰੈਕਟਰ ਖਲੋਤੇ ਆ। 605, ਉਹ ਵੀ 605, ਸੋਨਾਲੀਕਾ ਆ, 755, ਮਹਿੰਦਰਾ 275, 655, 665, 475। ਇਹ ਜਿਹੜੇ ਟਰੈਕਟਰ ਆਪਣੇ ਮਹਿੰਦਰਾ ਏਜੰਸੀ ਖਲੋਤੇ ਜਿਹੜੇ ਪੁਰਾਣੇ ਆ। ਤੇ ਅੱਜ ਇੱਕ ਆਹ ਟਰੈਕਟਰ ਆਇਆ ਨਵਾਂ ਹੁਣ 605 DI। ਤੇ ਅੱਜ ਹੁਣ ਆਪਣੇ ਪਿੰਡ ਦੇ ਸਰਦਾਰ ਲਖਵਿੰਦਰ ਸਿੰਘ ਲੱਖਾ ਜੀ, ਉਹਨਾਂ ਨੂੰ ਟਰੈਕਟਰ ਲੈ ਕੇ ਦੇਣ ਲੱਗੇ 755। ਤੇ ਜਿਹੜੇ ਵੀ ਕਿਸੇ ਵੀਰ ਨੇ ਟਰੈਕਟਰ ਪੁਰਾਣਾ ਖਰੀਦਣਾ, ਨਵਾਂ ਖਰੀਦਣਾ ਹੋਵੇ ਤੇ ਸੁਲਤਾਨਪੁਰ ਏਜੰਸੀ ਦੇ ਵਿੱਚ ਅਪਰੋਚ ਕਰੋ।
ਉਹ 575 ਵੀ ਹੈਗਾ ਆਪਣੇ ਕੋਲ ਨਵਿਆਂ ਵਰਗਾ ਹੀ ਟਰੈਕਟਰ।
ਤੇ ਆਹ ਇਹ ਵੀ ਇੱਕ ਟਰੈਕਟਰ ਜਿਹੜਾ ਵਾ ਆਪਣੇ ਵਿਕਾਊ ਆਇਆ ਵਾ, ਕਿ ਇਹ ਵੀ ਸੱਜਣ ਨੇ ਲੈਣਾ ਹੋਵੇ, ਬਹੁਤ ਵਧੀਆ ਹਾਲਤ ਦਾ ਟਰੈਕਟਰ, ਸਾਫ਼ ਹੀ, 22 ਮਾਡਲ ਆ।
22 ਮਾਡਲ ਟਰੈਕਟਰ ਥੋੜਾ ਹੀ ਚੱਲਿਆ, ਓਰੀਜਨਲ ਟਰੈਕਟਰ, ਸਾਰਾ ਕੁਝ ਨਾਲ ਹੀ।
ਡੈਕ ਡੁੱਕ ਵੀ ਨਾਲ ਹੀ ਲੈ ਜਵਾਨੋ, ਡੈਕ ਲਵਾਉਣ ਦੀ ਵੀ ਨਹੀਂ ਲੋੜ ਤੇ ਸਾਰਾ ਕੁਝ ਨਾਲ ਵਾ ਇਹਦੇ।
ਸਾਰਾ ਪੂਰਾ ਲੱਗਾ ਐਂਪ ਉਂਪ ਸਾਰਾ ਕੁਝ।
ਹਾਂ, ਤੇ ਸਾਰਾ ਸਿਸਟਮ ਨਾਲ, ਬਹੁਤ ਸਾਫ਼ ਟਰੈਕਟਰ ਆ ਜੇ ਕਿਸੇ ਵੀਰ ਨੇ ਲੈਣਾ ਆ। ਤੇ ਹੁਣ ਆਪਣੇ ਨੰਬਰਦਾਰ ਸਰਦਾਰ ਲਖਵਿੰਦਰ ਸਿੰਘ ਨੂੰ ਟਰੈਕਟਰ ਲੈ ਕੇ ਦੇਣ ਲੱਗੇ ਆ। ਤੇ ਇੱਥੇ ਹੀ ਆਪਣਾ ਸਾਰਾ ਸਪੇਅਰ ਪਾਰਟ ਦਾ ਕੰਮ ਹੋ ਜਾਂਦਾ, ਜੋ ਵੀ ਮਿਸਤਰੀ ਨਾਲ ਹੀ ਆ। ਤੇ ਕੰਪਿਊਟਰ ਕਿਰਾਏ ਲੈਣੇ ਹੋਣ ਉਹ ਵੀ ਇਹਨਾਂ ਕੋਲ ਪਏ ਆ, ਤੇ ਰੂਟਾਵੀਟਰ ਜੋ ਵੀ ਆ ਸਾਰਾ ਸਿਸਟਮ।
ਹਾਂ।
ਆਵਾਜ਼ ਮਾਰ ਲਾ ਸਫਲ, ਫੇਰ ਬਰੇਸ ਰੇਸ ਰੂਸ ਦੇ ਕੇ ਇੱਕ ਵਾਰ ਫੇਰ ਹੀ ਪਤਾ ਲੱਗਣਾ ਵਾ।
ਫੋਰਮੈਨ ਹੋ ਗਿਆ, ਬਾਹਰੋਂ ਮੰਗਾਇਆ ਇਹ ਸਪੈਸ਼ਲ।
ਲੈ, ਚਾਬੀ ਦੀ ਇਹਨੂੰ ਨਹੀਂ ਲੋੜ, ਮਿਸਤਰੀਆਂ ਦੀ ਕੀ ਲੋੜ ਆ, ਟਰੈਕਟਰ ਆਵਾਜ਼ ਦੱਸ।
ਟਰੈਕਟਰਾਂ ਦੇ ਬਾਹਰ
ਚਾਚਾ ਟ੍ਰੇਨਿੰਗ ਲੈਣ ਡਿਆ ਹੁਣ।
ਮੁੰਡੇ ਤੇ ਵੀ ਹੁਣ ਦੱਸ ਵੀ ਆ ਫਲਾ ਦੇ ਤੇ ਮੈਂ ਮੂੰਹ ਨੂੰ ਵੇਖਿਆ
ਉਹ ਆਂਹਦੇ ਨੇ ਛੱਡ ਹੁਣ।
ਮੈਂ ਫੇਰ ਦੂਜੀ ਵਾਰ ਫੇਰ ਉਹ ਫੇਰ ਅਰੇ ਫਲਾ ਦੇ।
ਤੂੰ ਆਂਹਦਾ ਨਾ ਜੇ ਛੁੱਟ ਗਈ ਤੇ ਕੰਮ ਖਰਾਬ। ਮੁੜ ਕੇ ਹਵਾ ਮੁੱਕ ਗਈ।
ਮੁੜ ਕੇ ਹਵਾ ਮੁੱਕ ਗਈ, ਚੱਲ ਆਊਟ, ਆਊਟ।
ਸਹੀ ਆ ਬਾਈ। ਜਿਹੜਾ ਅਸੀਂ ਬਾਬੇ ਨੂੰ ਤੁਸੀਂ ਵੇਖੋ ਵੀ ਅਸੀਂ ਹੁਣ ਵੇਖਿਆ ਜਦੋਂ ਬਾਬੇ ਨੇ ਸਾਨੂੰ ਮਿਹਨਤ ਦੱਸੀ।
ਹਾਂ।
ਪਹਿਲਾਂ ਲੱਗਦਾ ਨਹੀਂ, ਮੈਂ ਕਿਹਾ ਯਾਰ ਨਿਹੰਗ ਸਿੰਘ ਆ ਕਿੱਥੇ ਲਾਉਂਦਾ ਹੋਣਾ, ਪਰ ਨਹੀਂ ਯਾਰ।
ਮੈਂ ਬਾਬਾ ਉੱਤੋਂ ਦੀ ਕੱਢੀ ਜਾਂਦਾ, ਮੈਂ ਵੀ ਆਖਿਆ ਸੀ।
ਨਹੀਂ, ਮੈਂ ਵੀ ਆਖਿਆ, ਮੈਂ ਕਿਹਾ ਬਾਬਾ ਮਾਰੀ ਜਾਂਦਾ ਉਦਾਂ ਹੀ, ਪਰ ਨਹੀਂ, ਸਰੀਰ ਪੂਰਾ ਬਾਬੇ ਨੇ ਕਮਾਇਆ।
ਹਾਂ।
ਬਾਬਾ ਵੀ ਇਹ ਬੜਾ ਕੀ ਆ
ਬਾਬਾ ਇੱਕ ਹੀ ਬਾਬਾ ਤੈਨੂੰ
ਆਪਣਾ ਪੇਜ ਇੰਸਟਾਗ੍ਰਾਮ
ਐਨੂੰ ਕਰਦੇ ਲਾਗੇ।
ਕਰਦੇ ਮੜਾਇਆ।
ਇਹ ਬਾਬੇ ਦਾ ਇੰਸਟਾਗ੍ਰਾਮ ਪੇਜ ਆ, ਸਾਰੇ ਵੀਰ ਇਹਨੂੰ ਨਾ ਹੌਲੇ ਹੌਲੇ ਬਾਬਾ ਫੋਲੋ ਕਰੋ ਤੇ ਲਾਈਕ ਵੀ ਕਰੋ।
ਕਰ ਪੇਜ ਚੈੱਕ।
ਬਾਬਾ ਇੱਕ ਇੱਕ ਛਪਾਟਾ, ਇੱਕ ਛਪਾਟਾ।
ਬਾਬਾ ਇੱਕ ਸਟੈਂਡ ਕਰ ਲਈ ਬਾਜੀ ਇੱਕ ਵਾਰ।
ਹੁਣ ਬਾਬਾ ਜੀ ਤੁਹਾਨੂੰ ਛਪਾਟਾ ਮਾਰ ਕੇ ਦਿਖਾਉਣਗੇ, ਕਿਉਂਕਿ ਵੇਖਣ ਨੂੰ ਲੱਗਦਾ ਵਾ, ਪਰ ਨਹੀਂ, ਮੰਨ ਗਏ ਯਾਰ, ਮਿਹਨਤ ਲਾਈ ਆ ਬਾਬਾ ਜੀ ਨੇ ਤੇ ਬਹੁਤ ਵਧੀਆ ਲੱਗਾ ਮਨ ਨੂੰ। ਆਹ ਵੇਖੋ, ਕੋਈ ਇਹ ਵਿਰਲਾ ਹੀ ਬੰਦਾ ਇਹੋ ਜਿਹੀ ਮਿਹਨਤ ਲਾ ਸਕਦਾ ਯਾਰ, ਮੰਨ ਗਏ ਵੀਰ ਨੂੰ, ਬਹੁਤ ਇਹਦੀ ਤਪੱਸਿਆ ਵਾ। ਬਸ ਬਾਬਾ ਜੀ, ਨਹੀਂ ਬਾਬਾ ਜੀ, ਤੇ ਬਾਬਾ ਜੀ ਇੰਨਾ ਦੱਸੋ ਵੀ ਚਲੋ ਜਿਸ ਤਰ੍ਹਾਂ ਜਿਹੜੇ ਬੰਦੇ ਆ ਵੈਸ਼ਨੂੰ, ਜਿਸ ਤਰ੍ਹਾਂ ਆਪਣੇ ਵਰਗੇ ਅੰਮ੍ਰਿਤਧਾਰੀ ਸਿੰਘ, ਮਿਹਨਤ ਲਾ ਕੇ ਕੀ ਛਕਣ?
ਠੀਕ ਹੈ ਜੀ। ਹਾਂਜੀ। ਹਾਂਜੀ। ਬਾਬਾ ਜੀ, ਘਰ ਦੀ ਡਾਇਟ ਦੁੱਧ ਹੋ ਗਿਆ, ਘਿਓ ਹੋ ਗਿਆ, ਦਹੀਂ ਹੋ ਗਿਆ, ਰਾਤ ਨੂੰ ਛੋਲੇ ਝੋਲੇ ਕਾਲੇ, ਕਾਲੇ ਛੋਲੇ ਖਾਣਾ ਤੇ।
ਹਾਂ ਹਾਂ, ਠੀਕ ਆ, ਠੀਕ ਆ। ਰੋਟੀ ਨਹੀਂ ਖਾਂਦੇ ਰਾਤ ਨੂੰ?
ਹਾਂਜੀ, ਨਹੀਂ, ਰਾਤ ਨੂੰ ਕੱਖਾਂ ਨਹੀਂ ਖਾਣਾ, ਦਿਨੇ ਜਿੰਨੇ ਮਰਜ਼ੀ ਛਕ ਲੈ।
ਅੱਛਾ ਅੱਛਾ, ਰਾਤ ਨੂੰ ਗੱਫਾ ਨਹੀਂ ਛਕਣਾ।
ਰਾਤ ਨੂੰ ਰਾਤ ਨੂੰ ਫੈਟ ਪੈਂਦੀ ਆ।
ਰਾਤ ਨੂੰ ਕੀ ਛਕਣਾ? ਰਾਤ ਨੂੰ ਕੀ ਛਕਣਾ?
ਰਾਤ ਨੂੰ ਬਾਬਾ ਜੀ ਤੁਸੀਂ ਦਲੀਆ ਬਣਾ ਕੇ, ਠੀਕ ਹੈ ਜੀ।
ਠੀਕ ਹੈ ਜੀ, ਕੋਈ ਵੀ ਦਲੀਆ।
ਦਲੀਆ ਇੱਕੋ ਹੀ ਹੁੰਦਾ ਸਾਰਾ, ਵਿੱਚ ਦੁੱਧ ਦੁੱਧ ਪਾ ਲਿਓ।
ਹਾਂ, ਤੇ ਨਾਲ ਛੋਲੇ,
ਦਲੀਆ ਬਣਾ ਕੇ, ਜਿੱਦਾਂ ਡਾਇਟ ਆਪਾਂ ਜੇ ਬਣਾਉਣੀ ਆ, ਫਲ ਫਰੂਟ ਖਾਣਾ, ਜਿੱਦਾਂ ਹੋ ਗਏ ਕੇਲੇ, ਕੇਲੇ 'ਚ ਵੀ ਐਨਰਜੀ ਪੂਰੀ।
ਨਾਲ ਛੋਲੇ। ਹਾਂ ਹਾਂ, ਬਸ ਰੋਟੀ ਨਹੀਂ ਖਾਣੀ ਗੱਲ ਕਰੀ ਰਾਤ ਨੂੰ।
ਰੋਟੀ ਰਾਤ ਨੂੰ ਨਹੀਂ ਖਾਣੀ, ਰਾਤ ਨੂੰ ਫੈਟ ਪੈਂਦੀ ਹੁੰਦੀ।
ਤੇ ਸ਼ਰਦਾਈ ਕਿਹੜੇ ਟਾਈਮ ਪੀਣੀ?
ਹਾਂਜੀ, ਸਰਦਾਈ ਜਦੋਂ ਤੁਹਾਡਾ ਮਨ ਕਰੇ, ਸਰਦਾਈ ਦਾ ਕੋਈ ਲੈਣਾ ਦੇਣਾ ਨਹੀਂ।
ਸ਼ਰਦਾਈ। ਅੱਛਾ, ਤੇ ਰੈਸਟ ਕਿੰਨੀ ਚਾਹੀਦੀ ਸਰੀਰ ਨੂੰ?
ਰੈਸਟ ਨੂੰ ਬਾਬਾ ਜੀ, ਜੇ ਤੁਸੀਂ ਲੰਮੇ ਪਓਗੇ, ਨੀਂਦ ਤੁਹਾਨੂੰ ਸੌਖੀ ਆਊਗੀ।
ਉਹੋ ਹੀ ਰੈਸਟ।
ਜੇ ਤੁਹਾਨੂੰ ਨੀਂਦ ਨਹੀਂ ਨਾ ਆਉਂਦੀ, ਤੁਹਾਡਾ ਸਰੀਰ ਵੀ ਨਹੀਂ ਨਿਕਲਦਾ ਬਾਹਰ।
ਹਾਂ
ਇਹ ਜਿੱਦਾਂ ਦੇ ਸੁੱਤਾ ਪਿਆ ਘੋੜਾ ਦੇ ਵੱਧਦਾ ਹੀ ਆ ਨਾ, ਸੁੱਤਾ ਪਿਆ ਵੱਧਦਾ।
ਹਾਂ, ਬਸ ਜੀ, ਬਾਬਿਆਂ ਨਾਲ ਮਿਲ ਕੇ ਬਹੁਤ ਵਧੀਆ।
ਨੌ ਹੀ ਵਧੇ ਆ ਭਾਈ।
ਪਿੰਡ ਦੱਸ ਦਿਓ ਬਾਬਾ ਜੀ, ਪਿੰਡ। ਪਿੰਡ ਆ
ਹਾਂਜੀ, ਆਪਣਾ ਮੰਡਾ ਪਿੰਡ ਆ, ਬਾਬਾ ਜੀ ਕੋਲ ਰਹਿੰਦੇ, ਬਾਬੇ ਨਾਲ।
ਬਾਬੇ ਨੰਦ ਸਿੰਘ ਹੋਣਾ ਦਾ।
ਬਾਬਾ ਜੀ, ਉਹ ਟਾਈਮ ਐ ਜਿਹੜਾ ਟਾਈਮ ਵੇਖਿਆ ਨਾ ਮੈਂ, ਇਹ ਬਾਬੇ ਨਾਲ ਸੋਹਣਾ ਹੱਥ ਰੱਖਿਆ ਤੇ ਚੜ੍ਹਦੀ ਕਲਾ ਚ।
ਹਾਂਜੀ, ਠੀਕ ਹੈ ਜੀ।
ਮਹਾਂਪੁਰਖਾਂ ਦੀ ਕਿਰਪਾ ਹੈ।
ਚਲੋ ਵਧੀਆ ਬਾਬਾ ਜੀ, ਸਾਧੂ ਸੰਤਾਂ ਨਾਲ ਜੁੜਿਆ ਹੀ ਨਹੀਂ ਜਾਂਦਾ, ਸਾਧੂ ਸੰਤਾਂ ਨਾਲ।
ਉਹਨਾਂ ਨੇ ਆਖਿਆ ਮਿਹਨਤ ਲਾਉਣੀ ਬਸ, ਉਹਨਾਂ ਇਹੋ ਗੱਲ ਆਖੀ ਸਾਧੂਆਂ ਨੇ, ਆਂਦੇ ਆਦੇ ਨਾਮ ਪਾਣੀ ਧਿਆਨ ਰੱਖਣਾ, ਸੇਵਾ ਨੂੰ ਰੱਖਣਾ ਤੇ ਆਦੇ ਮਹਾਰਾਜ ਨੂੰ ਮੰਨਣਾ ਬਸ, ਤੇ ਉਸ ਤੋਂ ਬਿਨਾਂ ਕੋਈ ਮੰਨਦੇ ਵੀ ਨਹੀਂ।
ਚਲੋ ਲਓ ਜੀ, ਸਾਰੇ ਨੌਜਵਾਨਾਂ ਨੂੰ ਅਪੀਲ ਆ, ਜਿਹੜੇ ਵਿਆਹੇ ਉਹਨਾਂ ਨੂੰ ਤੇ ਅਪੀਲ ਪਤਾ ਹੀ ਆ, ਤੇ ਜਿਹੜੇ ਕੁਆਰੇ ਉਹਨਾਂ ਨੂੰ ਪਤਾ ਮਿਹਨਤ ਲਾਓ।
ਭਾਈ ਮੇਰੇ
ਲਾਓ। ਹਾਂ,
ਹਾਂ,
ਕੋਲ ਇਸ ਟਾਈਮ ਨਾ ਜੇ ਆਖਾਂ ਮੈਂ ਆਖਾਂ ਕੋਈ ਮੈਂ ਵਡਿਆਈ ਨਹੀਂ ਕਰਦਾ, ਇਸ ਟਾਈਮ ਇੰਨੀ ਔਕਾਤ ਨਹੀਂ ਮੈਂ ਆਪਦੀ ਡਾਈਟ ਪੂਰੀ ਕਰਦਾ। ਮੈਂ ਡਾਈਟ ਮਹਾਂਪੁਰਖਾਂ ਦੀ ਸਿਰ ਤੇ ਦਾ ਬਹੁਤ ਬਹੁਤ ਧੰਨਵਾਦ ਹੈ।
ਨਹੀਂ ਨਹੀਂ, ਬਹੁਤ ਵਧੀਆ ਜੀ।
ਮਹਾਰਾਜ ਚੜ੍ਹਦੀ ਕਲਾ ਕਰਨ ਬਾਬਿਆਂ ਦੀ ਸਾਡੇ ਵੀਰ ਜਿਹੜੇ ਮਿਹਨਤ ਲਾਉਂਦੇ ਆ ਤੇ ਆਂਦੇ ਆਪਦੀ ਮਿਹਨਤ ਕਰੋ, ਕਿਰਤ ਕਰੋ ਤੇ ਵੰਡ ਕੇ ਛਕੋ।
ਠੀਕ ਆ ਬਾਬਾ ਜੀ। ਵੰਡ ਗਿਆ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਇਦਾਂ ਬਣਾਈ ਜਾਣੀ, ਚੱਲ ਤੂੰ ਬਣੀ ਜਾਣੀ, ਚੱਲ।
ਲੈ ਵੀ ਲਖਵਿੰਦਰ ਸਿੰਘ ਵੀ ਲੈ ਗਿਆ ਜੀ। ਸਾਫ ਨਹੀਂ ਆਉਂਦੀ ਫੋਟੋ। ਹੁਣ ਆਈ। ਹੁਣ ਮੈਂ ਤੇ ਵੀਰ ਗੁਰਸੇਵਕ ਸਿੰਘ ਫੇਰ ਬੀ ਲੈਣ ਯੂਨੀਵਰਸਿਟੀ ਹਨਾ, 131 ਤੇ 126 PR ਤੇ BR ਸਾਰਾ 1006 ਤਿੰਨੇ ਬੀ ਲਿਆ ਕੇ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਫੇਰ ਮਿਲਾਂਗੇ, ਕਿਉਂਕਿ ਯਾਰੀ ਸਾਡੀ ਪੈ ਗਈ ਹੁਣ ਦਵਾਂ ਦੀ ਤੇ ਪੈ ਵੀ ਯੂਨੀਵਰਸਿਟੀ ਵਾਲਿਆਂ ਨਾਲ ਗਈ ਆ।
ਹਾਂ, 31 ਤੇ 26 ਤੇ 32 ਤੇ ਗਾਚਾ 1006।
ਇਹ ਵੀਰ ਜੀ ਆਪਣਾ ਅੱਖਾਂ ਦਾ ਹਸਪਤਾਲ ਆ ਲੋਹੀਆਂ, ਤੇ ਬਹੁਤ ਸਿਆਣਾ ਡਾਕਟਰ ਆ, ਤੇ ਆਪਾਂ ਥੋੜੀ ਆਪਦੀ ਅੱਖ ਦਿਖਾਉਣੀ ਸੀ, ਤੇ ਦਿਖਾ ਕੇ ਤੇ ਹੁਣ ਗਾਂਹ ਚੱਲਦੀ ਪਾਉਣੇ।
MBBS ਕੀਤੀ ਆ ਦਿੱਲੀ ਤੋਂ, ਸਪੈਸ਼ਲ ਆ, ਜਲੰਧਰ ਤੋਂ ਆਉਂਦੇ ਆ।
ਹਾਂ ਹਾਂ,
2 ਵਜੇ ਤੋਂ ਲੈ ਕੇ 5 ਵਜੇ ਤੱਕ ਇੱਥੇ ਰਹਿੰਦੇ। ਬਹੁਤ ਸਿਆਣਾ ਡਾਕਟਰ ਆ।
ਇਹ ਵੀਰ ਨੇ ਇਹਨਾਂ ਤੋਂ ਕਰਾਇਆ ਸੀ ਆਪਣੇ ਨੌਕਰ ਦਾ ਆਪਰੇਟ।
ਆਪਣੇ ਤੋਂ ਚਾਰ ਚਾਰ ਕਰਾਤੇ ਤੋਂ ਚਾਰ ਲੰਚ ਪੈ ਗਏ ਆ।
ਹਾਂ
ਮਤਲਬ ਵੀ ਪੂਰੇ ਕੰਮ ਕਰਦੇ, ਇਹ ਨਹੀਂ ਵੀ ਘਰ ਬੈਠੇ ਆ।
ਹੂੰ
ਤੂੜੀ ਦਾ, ਮਿੱਟੀ ਘੱਟੇ ਟੋਟਲ ਕੰਮ ਕਰਦੇ ਆ ਤੇ ਬਹੁਤ ਵਧੀਆ ਵਾ।
ਹਾਂ
ਧਾਲੀਵਾਲ ਆਟੋ ਮਤਲਬ ਏਜੰਸੀ ਦੇ ਨਾਲ ਹੀ ਆ, ਲੋਹੀਆਂ ਵਾਲੀ ਚੁੰਗੀ ਦੇ।
ਹੂੰ ਬਸ ਵੀ ਜਿਹੜੇ ਵੀਰ ਦਾ ਕੋਈ ਹੁੰਦਾ 100 ਨਹੀਂ ਰਮਾਨ ਆਵੇ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਦਿਖਾ ਕੇ ਜਾਓ। ਹੁਣ ਹੀ ਚਾਲੇ ਪਾਉਣੇ ਆ ਕੋਟਕਪੁਰੇ ਨੂੰ, ਤੇ ਆਪਾਂ ਹੁਣ ਵੀਰ ਪਹੁੰਚ ਗਏ ਕੋਟਕਪੁਰਾ।
ਇੱਥੋਂ ਦੀ ਵੀਰ ਆਪਣਾ ਦੱਸਣ ਡਿਆ ਮਸ਼ਹੂਰ ਮਠਿਆਈ ਢੋਡਾ।
ਢੋਡਾ।
ਤੇ ਅੱਜ ਨਾਲੇ ਤਾਂ ਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਕਿਹੜੀ ਬਲਾ ਵਾ ਇਹ ਢੋਡਾ ਬਰਫੀ।
ਬਹੁਤ ਪੁਰਾਣੀ ਦੁਕਾਨ ਆ ਉਹ, ਤੁਹਾਨੂੰ ਜਾਣ ਲੱਗੇ ਜਾਂਦੇ ਤੁਹਾਨੂੰ ਵਿਖਾਵਾਂਗੇ, ਕਮ ਸੇ ਕਮ 100 ਸਾਲ ਪੁਰਾਣੀ ਦੁਕਾਨ ਹੋਣੀ ਬਹੁਤ।
ਅੱਛਾ।
ਹਾਂ, ਉਹ ਜਦੋਂ ਹੁਣ ਆਪਾਂ ਵਾਪਸ ਗਏ ਨਾ, ਨਾਲੇ ਉੱਥੋਂ ਖਾਵਾਂਗੇ ਤੇ ਨਾਲੇ ਇਹਨਾਂ ਨੂੰ ਉਹ ਦਿਖਾਵਾਂਗੇ ਦੁਕਾਨ।
ਨਾਲੇ ਦਿਖਾਵਾਂਗੇ।
ਹਾਂ, ਕਮ ਸੇ ਕਮ 100 ਸਾਲ ਪੁਰਾਣੀ ਦੁਕਾਨ ਹੋਣੀ ਉਹ। ਬਹੁਤ ਪੁਰਾਣੀ, ਹਾਂ।
ਅੱਛਾ।
ਜਿੱਦਾਂ ਉਹਨਾਂ ਦੇ
ਲਓ ਵੀ, ਉਸ ਤਰ੍ਹਾਂ ਸਾਨੂੰ ਪਤਾ ਨਹੀਂ ਲੱਗਣਾ, 20 ਵਾਰ ਆਏ ਆ। ਇਹਦੇ ਮੁੰਡੇ ਦੇ ਇੱਥੇ ਮਾਮੇ ਆ ਤੇ ਫਿਰ ਮਾਮਿਆਂ ਦਾ ਤਾਂ ਵੀਰ ਫਰਕ ਪੈਂਦਾ ਹੀ ਆ ਜਦੋਂ ਬੰਦਾ ਗਲੀਆਂ 'ਚ ਫਿਰਿਆ ਤੁਰਿਆ ਹੋਏ। ਇਸ ਕਰਕੇ ਹੁਣ ਨਾਲੇ ਅਸੀਂ ਤੁਹਾਨੂੰ ਵੀ ਦਿਖਾਵਾਂ ਵੀ ਢੋਡਾ ਬਰਫੀ ਕਿਹੜੀ ਹੁੰਦੀ ਆ।
ਹਾਂ। ਹਾਂ।
ਉਹ ਵੀ ਬੜੀਆਂ ਬਰਫੀਆਂ ਵੇਖੀਆਂ, ਕਾਜੂ ਵਾਲੀ, ਫਲਾਨੀ ਢਿਮਕੜੀ ਆ, ਢੋਡਾ ਵੇਖ ਲਿਆਂਗੇ। ਤੇ ਹੁਣ ਅਸੀਂ ਪਹੁੰਚ ਗਏ ਕੋਟਕਪੂਰੇ। ਇੱਥੋਂ ਆਪਾਂ ਬੀ ਲੈ ਕੇ ਆਪਦਾ, ਕਿਉਂਕਿ ਇਹ ਵੀਰ ਨੇ ਆਪਣੇ ਲਈ ਉੱਥੋਂ ਯੂਨੀਵਰਸਿਟੀ ਚੋਂ ਲੈ ਕੇ ਰੱਖਿਆ ਸੀ। ਇਹ ਆਪਾਂ ਬੀਆਂ ਦੀ ਕਲੈਕਸ਼ਨ ਤਾਂ ਹੀ ਕਰਨ ਡਏ ਆ ਕਿਉਂਕਿ ਆਪਣਾ ਪ੍ਰੇਮ ਬਹੁਤ ਬਣਿਆ ਵੀਰਾਂ ਨਾਲ, ਆਪਾਂ ਜਾਇਜ਼ ਰੇਟਾਂ ਤੇ ਬੀ ਦੇਈਦਾ ਵਾ ਵੀ ਸਾਰਿਆਂ ਨੂੰ ਹੋਏ ਵੀ ਯੂਨੀਵਰਸਿਟੀ ਦਾ ਹੀ ਬੀ ਬੀਜਿਆ ਆਪਾਂ। ਇਹ ਐਤਕੀ ਤਿਆਰ ਕਰਕੇ ਆਉਂਦੇ ਸਾਲ ਆਪਣੇ ਕੋਲ ਜਿੰਨੇ ਮਰਜ਼ੀ ਵੀਰ ਅਪਰੋਚ ਕਰਕੇ ਬੀਜ ਲੈ ਲੈਣ। ਸਾਰਿਆਂ ਨੂੰ ਐਤਕੀ ਕਈ ਵੀਰ ਮੁੜ ਗਏ ਆ, ਪਰ ਗਾਂਹ ਨੂੰ ਸਾਰਿਆਂ ਵੀਰਾਂ ਨੂੰ ਬੀਜ ਦੇਵਾਂਗੇ। ਜੇ ਕਿਸੇ ਨੂੰ ਕਣਕ ਦਾ ਬੀਜ ਵੀ ਚਾਹੀਦਾ ਆ ਤੇ ਉਹ ਵੀ ਤੁਹਾਨੂੰ ਦੱਸਦਾ ਕਿਹੜੇ ਕਿਹੜੇ ਬੀਜ ਆਪਣੇ ਕੋਲ ਹੈਗੇ ਆ, ਬੀਜਣ ਲੱਗਿਆਂ ਦੱਸ ਦਿਓ, ਉਹ ਵੀ ਤੁਹਾਨੂੰ ਦਵਾਵਾਂਗੇ।
ਦੇਖੀਂ ਵਾਤਾਵਰਨ ਵੇਖ ਕਿੰਨਾ ਸੋਹਣਾ।
ਨਹੀਂ, ਹੈ ਹੀ ਆ ਤੇ ਆਹ ਕਿੰਨੇ ਵਧੀਆ ਰੁੱਖ ਆ।
ਅੱਗੇ ਅੱਗੇ ਜਾਂਦੇ ਅੱਗੇ। ਤੇ ਕਣਕ ਵੱਢਣ ਤੋਂ ਬਾਅਦ ਮੂੰਗੀ ਬੀਜ ਲਈ। ਮੂੰਗੀ ਤੋਂ ਹੁਣ ਇਹਨਾਂ ਨੇ ਮੂੰਗੀ ਵੱਢ ਲੈਣੀ, ਉਸ ਤੋਂ ਬਾਅਦ 26 ਝੋਨਾ ਲਾ ਦੇਣਾ। ਇਹ ਵੀ ਤਿੰਨ ਫਸਲਾਂ ਕੱਢਦੇ ਇੱਧਰ ਦੇ ਲੋਕ।
ਨਾਲੇ ਸੌਖੇ।
ਸੌਖੇ ਸੌਖੇ, ਸਾਰੀ ਮਸ਼ੀਨ ਨਾਲ ਵੱਢਣੀ ਮੂੰਗੀ ਜਿੰਨੀ ਆ।
ਆਹੋ।
ਡਰਿੱਲਾਂ ਨਾਲ ਕੇਰ ਦਿੰਦੇ ਆ।
ਕਿੱਡਾ ਵਧੀਆ ਵੀ ਆ ਵੀ ਆਪਣੇ ਮੰਡ ਵਾਂਗੂ ਐ ਸ਼ਾਂਤੀ, ਕਿੰਨੇ ਰੁੱਖ ਵਾ। ਰੁੱਖ ਦਾ ਯਾਰ ਫਾਇਦਾ ਤੇ ਹੈਗਾ, ਆਪਣੇ ਲੋਕ ਵੱਢ ਦਿੰਦੇ ਨਾ। ਇੱਧਰ ਆ ਕਿੱਡੇ ਸੰਘਣੇ ਰੁੱਖ ਆ।
ਕੋਈ ਹੈਗਾ ਟ੍ਰੈਫਿਕ ਕੋਈ, ਐ ਸ਼ਾਂਤੀ ਮਾਹੌਲ ਆ।
ਅੱਛਾ, ਨਜ਼ਾਰਾ ਵਧੀਆ ਯਾਰ।
ਹਾਂ, ਸਵਰਗ ਆ ਇਹ।
ਪੰਜਾਬ ਦੇ ਵਿੱਚ ਆਹ ਹੀ ਚੀਜ਼ਾਂ ਰਹਿ ਗਈਆਂ ਆਪਣੇ ਮੰਡ, ਜਿਹੜੇ ਸ਼ਹਿਰਾਂ ਤੋਂ ਥੋੜੇ ਜਿਹੇ ਦੂਰ ਆ ਨਾ ਬੰਦੇ, ਉਹੀ ਹੁਣ ਇੱਥੇ ਕੋਈ ਚੀਕ ਚਿਹਾੜਾ ਨਹੀਂ, ਕੋਈ ਕੁਛ ਨਹੀਂ, ਤੇ ਰਮਾਨ ਨਾਲ ਨਜ਼ਾਰਿਆਂ ਨਾਲ ਲੋਕ ਆਪਦੇ ਡੇਰਿਆਂ ਤੇ ਰਹਿਣ ਡਏ ਆ।
ਹਾਂ, ਦੂਰ ਆ, ਹਾਂ।
ਤੇ ਲਾਗੇ ਨਹਿਰ ਆ, ਜੇ ਨਹਾਉਣ ਨੂੰ ਜੀ ਕੀਤਾ ਤੇ ਨਹਾ ਲੈਣਾ। ਚੱਲ ਵੀ ਸ਼ੇਰੋ, ਹੁਣ ਪਿੰਡ ਨੂੰ ਚੱਲਦੇ। ਕਿਹੜਾ ਪਿੰਡ ਵਾ ਇਹ?
ਇਹ ਪਿੰਡ ਆ ਹਰੀਨੋ।
ਹਰੀਨੋ।
ਹਾਂ, ਕੋਟਕਪੂਰੇ ਤੋਂ ਆ 7-8 ਕਿਲੋਮੀਟਰ ਅੱਗੇ।
ਬਹੁਤ ਵਧੀਆ ਪਿੰਡ, ਸ਼ਾਂਤੀ ਵਾਲਾ ਮਾਹੌਲ ਆ, ਆਪਣੇ ਮੰਡ ਵਾਲਾ ਸਿਸਟਮ ਹੀ ਆ।
ਹਾਂ।
ਤੇ ਹੁਣ ਇੱਥੋਂ ਬੀਜ ਲੈ ਕੇ, ਕਿਉਂਕਿ ਇਹ ਵੀਰ ਨੇ ਆਪਣਾ ਯੂਨੀਵਰਸਿਟੀ ਚੋਂ ਬੀਜ ਖਰੀਦ ਕੇ ਰੱਖਿਆ, ਬਿੱਲ ਆਪਾਂ ਲੈਣੀ ਉਦੋਂ ਵੀਡੀਓ ਫੋਟੋ ਪਵਾ ਲਾਂਗੇ।
ਚਲ ਫੋਟੋ ਪਾ ਲਾਂਗੇ।
ਤੇ ਹੁਣ ਪਿੰਡ ਨੂੰ ਚਾਲੇ ਪਾਉਣੇ ਆ। ਹੁਣ ਆਪਾਂ ਕੋਟਕਪੂਰਿਓਂ ਲੈਣਾ ਹੈ ਢੋਡਾ ਬਰਫੀ। ਕੀ ਆ, ਦਿਖਾ ਕਿੱਦਾਂ ਪੈਕਿੰਗ ਇਹਦੀ।
ਇਹ ਆ ਸਪੈਸ਼ਲ ਕੋਟਕਪੂਰਾ ਢੋਡਾ। ਹਾਂਜੀ।
ਹਾਂ, ਸਭ ਤੋਂ ਮਸ਼ਹੂਰ ਦੁਕਾਨ ਤੇ ਪੈਕਿੰਗ ਵੀ।
Bus stand near.
Near bus stand.
ਉਹ ਦਿਖਾ ਸਕਦੇ ਆ, ਆਹ ਵਾਲਾ, ਆਹ ਵਾਲਾ, ਆਹ ਵਾਲਾ।
ਚੱਲ ਹੁਣ ਖਾਣਾ ਕੀ ਦੱਸ।
ਮੈਨੂ ਹੈਗਾ ਭਾਈ ਆਪਣਾ?
ਮੈਂ ਤੇ ਸੇਵਕ ਵੀਰ ਢੋਡਾ ਬਰਫੀ ਖਾਵਾਂਗੇ, ਫਿਰ ਗਾਂਹ ਜਾਂਦੇ। ਦਹੀਂ ਭੱਲੇ ਕਰਾ ਲਾ ਫਿਰ। ਕਰਦੇ ਯਾਰ ਦੋ ਦਹੀਂ ਭੱਲੇ।
ਘੈਂਟ ਜਿਹੀ ਬਣਾਈਂ ਯਾਰ।
ਚੰਗਾ।
ਯਾਰ ਬੜਾ ਦੇ ਗਏ ਥੇ।
ਗੁਰਸੇਵਕ ਸਿੰਘ ਨਾਲ ਦੀ ਤਾਂ ਨਾ ਹੀ ਇਹੋ ਹੀ ਆ।
ਹੈਂ? ਨਹੀਂ, ਨਹੀਂ, ਨਾਲ ਦੀ ਦਾ ਹੋਰ ਆ।
ਬਣਾ ਯਾਰ ਵਧੀਆ ਜੀ। ਹੁਣ ਆਪਾਂ ਦਹੀਂ ਭੱਲਾ ਖਾ ਕੇ ਤੇ ਫਿਰ ਨਿਕਲੀਏ ਹੁਣ।
ਹੋਰ ਕੀ ਕੀ?
ਤੇ ਮੇਰੀ ਗੱਲ ਸੁਣ।
ਇੱਥੇ ਹੋਰ ਕੀ ਕੀ ਮੈਨੂ, ਆਪਣੇ ਮੈਨੂ 'ਚ ਕੀ ਕੀ ਹੋਰ?
ਆਹੋ, ਪੀਣ ਪੂਣ ਨੂੰ ਵੇਖ ਲਾ।
ਹੈਂ? ਕਿੱਥੇ ਲੱਗਾ ਮੈਨੂ?
ਜੁਨ ਜੁਨ ਲੰਘ ਗਈ। ਜਿੰਨਾ ਡਰ ਜਿਹਾ ਲੱਗਦਾ, ਓਡੀ ਗੱਲ ਨਹੀਂ ਹੈਗੀ।
ਬਸ।
ਵੇਲੇ ਨਾਲ ਹੀ ਆ ਗਏ।
ਅੱਧੇ ਘੰਟੇ 'ਚ ਘਰੇ।
ਆ ਤੇ ਹੁਣ ਬੱਸ ਕੇ ਜੀਰਾ ਤੇ ਹੁਣ ਆ ਗਏ ਆਪਦੇ, ਹੁਣ ਆਪਣੀ ਹੱਦ 'ਚ ਆ ਗਏ ਨਾ ਆਪਾਂ।
ਆ ਗਿਆ ਹੁਣ।
ਉਹ ਪਹਿਲਾਂ ਲੱਗਦਾ ਸੀ ਪਤਾ ਨਹੀਂ ਕਿੱਧਰ ਕੋਟਕਪੂਰੇ ਚਲੇ ਚੱਲੇ। ਜਿਹੜਾ ਵਾਕਿਆ ਕੰਮ ਕਰ ਲਈਏ ਨਾ, ਉਹਦਾ ਪਛਤਾਵਾ ਨਹੀਂ ਹੁੰਦਾ। ਜੇ ਆਪਾਂ ਪਿੰਡ ਸੇਵਕਾ ਚਲ ਜਾਂਦੇ, ਮੁੜ ਕੇ ਆਪਾਂ ਪਛਤਾਈ ਜਾਣਾ।
ਹਾਂ।
ਉਹ ਕਹਾਣੀਆਂ ਸੱਚੀਆਂ ਹੀ ਬਣੀਆਂ।
ਚੱਲੀਏ, ਮੈਂ ਕਹਿਣਾ ਯਾਰ, ਲਾਉਣੇ ਹਿਸਾਬ ਦਾ ਜਾ।
ਤੇ ਫੇਰ ਕੰਮ ਖਤਮ ਜਿਹਾ ਹੋ ਜਾਣਾ।
ਇਹਨਾਂ ਨੂੰ।
ਹੁਣ ਆਪਾਂ ਪੈਸੇ ਪਾ ਤੇ ਉਹ ਵੀ ਦੁਕਾਨਾਂ ਬੰਦ ਕਰਕੇ ਨਿਕਲ ਗਏ ਲੋਕ।
ਵਧੀਆ, ਰਾਤ ਨੂੰ ਹਲ ਨਾ ਟੰਗ ਕੇ ਕੋਈ ਚੁੱਕਦਾ ਹੋਊਗਾ।
ਸੰਗਲ ਮਾਰੇ ਅਗਲਿਆਂ ਨੇ। ਪਰ ਯਾਰ ਸੰਗਲ ਰਹਿਣ ਨਹੀਂ ਦੇਣੇ, ਅਗਲਾ ਨਾਲ ਹੀ ਗੈਸ ਕਟਰ ਲਿਆ।
ਪੁੱਟ ਲੈਂਦੇ ਆ ਤੇ ਕੱਟ ਕੇ ਦੂਜੇ ਹੁੰਦੇ।
ਹਲ ਏਦਾਂ ਨਾ ਹਲ ਉਹਨੇ ਕਰਨੇ ਕੀ ਆ?
ਹੈਂ।
ਚੋਰ ਨੇ ਹਲ ਵੇਚਣ ਜਾਊ, ਵਕਤ ਨੂੰ ਫੜੇ ਰਹਿਣਾ।
ਫੜੇ ਰਹਿਣਾ, ਵੀ ਕਿਹਨੂੰ ਵੇਚਾਂ।